ਕੁਤਰ ਤੇ?
ਹਾਂ ਬਾਪੂ, ਕੁਤਰ ਤੇ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਤੂੰ ਨਾ ਅੱਜ ਖੇਤ ਨਾ ਜਾਈਂ।
ਖੇਤ ਨਾ ਜਾਵਾਂ?
ਹਾਂ।
ਕਿਉਂ, ਅੱਜ ਕੀ ਆ, ਕੋਈ ਪ੍ਰੋਗਰਾਮ ਆ ਕਿ ਜਾਣਾ ਕਿਤੇ ਭੋਗ ਭੂਗ ਤੇ?
ਨਹੀਂ ਨਹੀਂ, ਜਾਣਾ ਤਾਂ ਕਿਤੇ ਨਹੀਂ।
ਹਾਂ।
ਉਹ ਤੇਰੀ ਤਾਈ ਆਊਗੀ।
ਤਾਈ ਆਊਗੀ? ਕਿਹੜੀ?
ਹਾਂ, ਉਹੀ ਆ ਪਰਲੇ ਘਰ ਵਾਲੀ।
ਪਰਲੇ ਘਰ ਵਾਲੀ ਕਿਹੜੀ, ਰਾਣੋ?
ਜਾਣਦਾ ਤਾਂ ਹੈ ਯਾਰ ਤੂੰ ਰਾਣੋ ਨੂੰ, ਉਹਦੇ ਪਰਲੇ ਪਾਸੇ।
ਹਾਂ, ਜਾਣਦਾ ਤਾਂ ਹੈਗਾ ਰਾਣੋ ਨੂੰ। ਤੇ ਫੇਰ ਕੀ ਆ, ਉਹਨੇ ਕੀ ਪਹਿਲੀ ਵਾਰ ਆਉਣਾ ਘਰੇ?
ਉਹ ਪਹਿਲੀ ਵਾਰ ਨਹੀਂ।
ਹਾਂ।
ਉਹ ਰਿਸ਼ਤੇ ਦੀ ਗੱਲ ਕਰਨੀ ਆ ਉਹਨੇ ਕੋਈ।
ਕਿਵੇਂ ਰਿਸ਼ਤੇ ਦੀ ਬਾਪੂ?
ਤੋ ਤੈਨੂੰ ਰਿਸ਼ਤਾ ਕਰਾਉਂਦੀ ਆ, ਹੋਰ ਕੀ।
ਅੱਛਾ।
ਹਾਂ।
ਤੂੰ ਬਾਪੂ ਰੁਕ ਜਾ ਹਾਲੇ, ਹਾਲੇ ਵਿਆਹ ਨੂੰ ਕੀ ਆ?
ਕਿਉਂ? ਉਹ ਮੇਰੀ ਗੱਲ ਸੁਣ, ਆਪਾਂ ਦੋਨੇ ਜਣੇ ਹੱਥ ਫੂਕਦੇ ਆ ਚੁੱਲ੍ਹੇ ਮੂਹਰੇ।
ਹਾਂ।
ਹੈਂ? ਕੋਈ ਰੋਟੀ ਵਾਲੀ ਆ ਜੂ, ਸੁੱਖ ਦੀ ਰੋਟੀ ਤਾਂ ਖਾ ਲਾਂਗੇ।
ਅੱਛਾ, ਠੀਕ ਆ। ਹੁਣ ਤੇਰੇ ਤੋਂ ਰੋਟੀਆਂ ਨਹੀਂ ਲਹਿੰਦੀਆਂ, ਰੋਟੀਆਂ ਤਾਂ ਮੈਂ ਲਾਹੁਣਾ।
ਉਹ ਤੂੰ ਤਾਂ ਲਾਹੁਣਾ, ਜਿੱਦੇ ਤੂੰ ਲੇਟ ਹੋ ਜਾਂਦਾ ਫਿਰ ਉੱਦੇ ਤਾਂ ਮੈਨੂੰ ਲਾਹੁਣੀ ਪੈਂਦੀ ਐ, ਚਾਹੇ ਤੂੰ ਲਾਹੁਣਾ ਹੀ ਐ।
ਚੱਲ ਤੂੰ ਹੁਣ ਮੈਨੂੰ ਐਂ ਦੱਸ ਬਾਪੂ, ਤੂੰ ਚਾਹੁੰਦਾ ਕੀ ਆ?
ਮੈਂ ਚਾਹੁੰਦਾ ਵੀ ਤੇਰਾ ਵਿਆਹ ਕਰ ਦਿਆਂ।
ਵਿਆਹ ਕਰ ਦੇ?
ਹਾਂ।
ਫਿਰ ਮੈਂ ਉਹਦੇ ਨਾਲ, ਰਾਣੋ ਤਾਈ ਨਾਲ ਕੀ ਗੱਲ ਕਰੂੰਗਾ?
ਉਹ ਰਾਣੋ ਤਾਈ ਨਾਲ ਤੂੰ ਤਾਂ ਕੀ ਗੱਲ ਕਰਨੀ ਆ, ਗੱਲ ਤਾਂ ਉਹਦੇ ਨਾਲ ਮੈਂ ਹੀ ਕਰਨੀ ਆ। ਮੈਂ ਤੈਨੂੰ ਐਂ ਕਹਿਣਾਗਾ ਵੀ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਨਾ, ਵੀ ਤੂੰ ਭਾਈ ਉਹਦੇ ਨਾਲ ਆਪਦੀ ਗੱਲ ਕਰ ਲੇਗਾ ਤਾਈ ਨਾਲ ਵੀ ਭਾਈ ਉਹ ਕੁੜੀ ਕਿਵੇਂ ਆ ਕਿ ਕਿਵੇਂ ਨਾ।
ਉਹ ਬਾਪੂ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਮੈਂ ਕੀ ਹੁਣ ਵਿੱਚ ਵੜ ਕੇ ਵੇਖ ਲੂੰਗਾ ਉਹਦੇ ਵੀ ਕਿਹੋ ਜਿਹੀ ਆ ਕਿਹੋ ਜਿਹੀ ਨਾ? ਇਹ ਤਾਂ ਬਾਅਦ ਚ ਹੀ ਪਤਾ ਲੱਗਦਾ ਹੁੰਦਾ ਵੀ ਕੀ ਸਿਸਟਮ ਆ। ਇਹ ਤਾਂ ਫਿਰ ਇੱਕ ਵਾਰੀ ਪੰਗਾ ਲੈਣਾ ਹੀ ਪਊਗਾ।
ਚੱਲ ਤੇਰੀ ਤਾਈ ਆਊਗੀ, ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਉਹਨੂੰ ਹਾਂ ਕਹਾਂ ਕਿ ਨਾ ਕਹਾਂ?
ਹਾਂ ਨਾ ਤਾਂ ਹੁਣ ਜਦੋਂ ਬਾਪੂ ਤੈਨੂੰ ਬੁਲਾ ਹੀ ਲਿਆ, ਦੇਖ ਲਈਂ ਕੀ ਕਹਿਣਾ ਕੀ ਨਹੀਂ। ਹੁਣ ਮੈਂ ਕੀ ਕਹਾਂ? ਜਵਾਬ ਤਾਂ ਹੁਣ ਤੂੰ ਹੀ ਦੇਣਾਗਾ ਘਰ 'ਚ, ਜਦੋਂ ਤੂੰ ਵੱਡਾਂਗਾ, ਅੱਗੇ ਤੇਰੇ ਕੋਈ ਚੱਲਦੀ ਆ ਘਰ 'ਚ।
ਚੱਲ ਚੱਲਦੀ ਤਾਂ ਮੇਰੀ ਐ, ਪਰ ਯਾਰ ਉਹਨੂੰ ਚਾਹ ਪਾਣੀ ਵੀ ਕਰਕੇ ਦੇਣਾ ਪਊਗਾ।
ਚਾਹ ਪਾਣੀ ਬਾਪੂ ਤੂੰ ਕਰ ਲਈਂ, ਖੇਤ ਦਾ ਕੰਮ ਨਿਬੜਨ ਵਾਲਾ ਗਾ, ਉਧਰੋਂ ਝੋਨੇ ਚੋਂ ਪੱਠੇ ਕੱਢਣ ਵਾਲੇ। ਮੈਨੂੰ ਤਾਂ ਐਂ ਆ ਵੀ ਕੁਤਰ ਕੇ ਮੈਂ ਸੱਟ ਜਾਂ, ਪਸ਼ੂ ਤੂੰ ਬੰਨ੍ਹ ਦੇਂਗਾ ਇਕੱਲੇ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਦਿਹਾੜੀਆ ਵੀ ਹੈ ਨਹੀਂ ਅੱਜ, ਮੈਨੂੰ ਝੋਨੇ ਚੋਂ ਕੱਢਣ ਦੇ ਕੱਖ, ਜੋ ਵੀ ਗੱਲ ਕਰਨੀ ਹੋਈ ਤੂੰ ਆਪੇ ਕਰ ਲਈਂ।
ਚੰਗਾ, ਮਰਜ਼ੀ ਐ ਤੇਰੀ।
ਚੱਲ ਮਰਜ਼ੀ ਤਾਂ ਤੇਰੇ ਨਾਲ ਹੀ ਆ ਮੇਰੀ। ਹਾਂ। ਜਾਂ ਮੈਨੂੰ ਨਿਬੇੜਨ ਦੇ ਹੁਣ ਕੰਮ, ਹੁਣ ਨਾ ਡਿੱਕਾ ਲਾ ਬਾਪੂ ਬਣ ਕੇ, ਆ ਮੈਨੂੰ ਕਰਨ ਦੇ ਕੰਮ।
ਚੱਲ ਕਰ ਲੈ ਫਿਰ।
ਰੱਖਾਂ।
ਜਦੋਂ ਆ ਗਈ ਮੈਂ ਕਰ ਲੂੰ ਗੱਲ ਉਹਦੇ ਨਾਲ।
ਹੋਰ ਮੇਰਾ ਕਿਉਂ ਕੰਮ ਖੜਾਉਣਾ, ਗੱਲ ਤੂੰ ਕਰਨੀ ਆ। ਉਹਦਾ ਤਾਂ ਗਾ ਵੀ ਗੱਲ ਮੇਰੇ ਤੇ ਖੜੀ ਆ ਵੀ ਭਾਈ ਮੈਂ ਜਵਾਬ ਦੇਣਾ, ਜਵਾਬ ਤੂੰ ਦੇਣਾ ਉਹਨੂੰ, ਗੱਲ ਕਰਨੀ ਆ ਤੂੰ।
ਓਏ ਆ ਜਾ, ਆ ਜਾ ਲੰਘਿਆ ਭਰਜਾਈ, ਤੈਨੂੰ ਉਡੀਕੀ ਜਾਂਦਾ।
ਨਿਬੇੜ ਲਿਆ ਕੰਮ ਧੰਦਾ?
ਕੰਮ ਧੰਦਾ ਕਿੱਥੇ ਨਿਬੇੜ ਲਿਆ, ਹਲੇ ਭਾਂਡਿਆਂ ਦਾ ਢੇਰ ਲੱਗਿਆ ਪਿਆ ਰਸੋਈ 'ਚ।
ਹੋਰ ਬੁੜੀਆਂ ਵਾਲੇ ਕੰਮ ਵੀ ਆਪ ਨੂੰ ਕਰਨੇ ਪੈਂਦੇ ਆ ਫਿਰ।
ਹੋਰ ਪਰ ਉਹ ਤਾਂ ਕਰਨਾ ਹੀ ਆ ਫਿਰ।
ਹਾਂ।
ਜਦੋਂ ਸਰਦਾ ਨਹੀਂ।
ਸਰਦਾ ਨਹੀਂ।
ਉਹ ਹਰਾ ਕੁਤਰ ਕੇ ਭਰ ਕੇ ਖੁਰਲੀ, ਕਹਿੰਦਾ ਪਸ਼ੂ ਤੂੰ ਬੰਨ੍ਹ ਦੀਂ, ਖੇਤ ਜਾ ਵੜ, ਕਹਿੰਦਾ ਰੇਹ ਸਿੱਟਣਾ ਨਾਲੇ ਸਪਰੇਅ ਕਰਨੀ ਆ ਵੱਟਾਂ ਤੇ ਖੱਬਲ ਵਾਲੀ।
ਹੋਰ ਫਿਰ ਖੇਤ ਦਾ ਵੀ ਜ਼ਰੂਰੀ ਹੈ ਬਈ। ਤੇ ਕਰੀ ਸਣੀ ਨਾਲ ਰਾਏ ਫਿਰ?
ਹਾਂ, ਰਾਏ ਤਾਂ ਕਰ ਲਈ ਉਹਦੇ ਨਾਲ।
ਹਾਂ, ਫਿਰ ਕੀ ਕਹਿੰਦਾ, ਲੈ ਲੂ ਰਿਸ਼ਤਾ?
ਉਹ ਕਹਿੰਦਾ ਤੂੰ ਹੀ ਆ ਬਾਪੂ, ਕਹਿੰਦਾ ਦੇਖ ਲੈ, ਕਹਿੰਦਾ ਵੀ ਹਾਂ ਕਰਦੀਂ, ਕਹਿੰਦਾ ਫਿਰ ਤਾਈ ਨਾਲ।
ਹਾਂ, ਫਿਰ ਮੈਂ ਤੈਨੂੰ ਦੱਸੀ ਆ ਵੀ ਉਹਨਾਂ ਦੇ ਮਾਂ ਪਿਓ ਨਹੀਂ, ਦੋ ਭੈਣ ਭਰਾ ਹੀ ਆ।
ਅੱਛਾ।
ਤੇ ਚਾਚੇ ਤਾਏ ਤੈਨੂੰ ਪਤਾ ਕਿਹੋ ਜਿਹਾ ਕੁਛ ਕਰਦੇ ਆ, ਆਂਢ ਗੁਆਂਢ ਹੀ ਵਿਆਹ ਕਰੂ ਕੁੜੀ ਦਾ ਉਹਦਾ।
ਮੇਰੀ ਗੱਲ ਸੁਣ, ਚਾਚੇ ਕਰਨ ਤਾਏ ਕਰਨ, ਆਪਾਂ ਤਾਂ ਕੁੜੀ ਕੰਮ ਵਾਲੀ ਚਾਹੀਦੀ ਐ, ਆਪਾਂ ਹੁਣ ਡੱਕਾ ਲੈਣਾ ਤਾਂ ਹੈ ਨਹੀਂ।
ਮਿਲਣਾ ਤਾਂ ਕੀ ਹੈ ਹੁਣ, ਉਹ ਤਾਂ ਵਿਚਾਰੀ ਇਕੱਲਾ ਐ ਆ ਵੀ ਚੱਲ ਅਗਲਾ ਬਾਹਰੋਂ ਉਠਾ ਦੂਗਾ, ਤੁਹਾਡੀ ਰੋਟੀ ਪੱਕਦੀ ਹੋ ਜੂ।
ਉਹ ਚ ਆਏਂ ਆ ਵੀ ਰੋਟੀ ਪੱਕਦੀ ਹੋ ਜੂ ਆਪਣੀ, ਰੋਜ਼ ਚੁੱਲ੍ਹੇ ਮੂਹਰੇ ਹੱਥ ਸਾੜਦੇ ਆ।
ਹੋਰ।
ਹੈਂ?
ਵੀ ਚੱਲ ਆਈਂ ਆ, ਤੁਹਾਡਾ ਚੁੱਲ੍ਹਾ ਤੋਂ ਖਹਿੜਾ ਛੁੱਟ ਜੂਗਾ।
ਤੇ ਹੋਰ।
ਅਗਲੀ ਆਪੇ ਸਾਂਭੂ ਆ ਕੇ, ਰੋਟੀ ਤਾਂ
ਉਹਨੂੰ ਖੇਤ ਹਨੇਰਾ ਹੋ ਜਾਂਦਾ ਹੈਗਾ, ਹਾਰ ਕੇ ਫਿਰ ਮੈਨੂੰ ਲਾਹੁਣੀਆਂ ਪੈਂਦੀਆਂ, ਖਬਰਾਂ ਕਦੋਂ ਆਊ ਖੇਤੋਂ।
ਤੇ ਹੋਰ ਹੁਣ ਉਹਦਾ ਖੇਤ ਵਾਲੇ ਦਾ ਕੀ ਪਤਾ ਕਿਹੜੇ ਵੇਲੇ ਆਉਣਾ ਹੈ।
ਹਾਂ।
ਹਾਂ, ਚੱਲ ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਕਹਿ ਦਿੰਨੀ ਆ ਇੱਕ ਅੱਧੇ ਦਿਨ ਚ ਭਈ ਅਸੀਂ ਲੈ ਜਾਵਾਂਗੇ ਚੁੰਨੀ ਚੜ੍ਹਾ ਕੇ।
ਅਸੀਂ ਚੁੰਨੀ ਚੜ੍ਹਾਵਾ ਕਰਾਂਗੇ।
ਚੁੰਨੀ ਚੜ੍ਹਾਵਾ ਕਰਨਗੇ ਉਹ ਵੀ ਵਿਚਾਰੇ, ਹੁਣ ਉਹ ਆਪਾਂ ਨੂੰ ਕਿੱਥੋਂ ਪੈਲਸਾਂ 'ਚ ਵਿਆਹ ਕਰ ਦੇਣਗੇ।
ਹਾਂ, ਹਾਂ।
ਚੁੰਨੀ ਚੜ੍ਹਾਵੇ ਵਾਲਾ ਹੀ ਕੰਮ ਹੈ ਸਾਰਾ।
ਤੇ ਹੋਰ।
ਹਾਂ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦਿੰਨੀ ਆ। ਹੁਣ ਤੁਹਾਡੀ ਪੱਕੀ ਸਲਾਹ ਹੋ ਗਈ, ਮੈਂ ਤਾਂ ਤੈਨੂੰ ਪੁੱਛਣ ਆਈ ਸੀ ਵੀ ਮੈਨੂੰ ਭਾਈ ਬਰ ਉੱਤਰ ਨਹੀਂ ਦਿੱਤਾ।
ਨਾ ਨਾ, ਆਪਣੀ ਤਾਂ ਸਲਾਹ ਹੀ ਆ ਭਾਬੀ।
ਚੱਲ ਬਸ ਸਲਾਹ ਹੈ ਤਾਂ ਫਿਰ ਮੈਂ ਉਹਨਾਂ ਨੂੰ ਕਹਿ ਦਿੰਨੀ ਆ।
ਹਾਂ, ਚੱਲ ਤੂੰ ਬੈਠ, ਮੈਂ ਚਾਹ ਲਿਆਉਣਾ ਬਣਾ ਕੇ।
ਨਾ ਨਾ, ਚਾਹ ਨਹੀਂ ਮੈਂ ਪੀਣੀ ਹੁਣ। ਨਾ ਨਾ, ਚਾਹ ਤਾਂ ਹੁਣ ਮੈਂ ਫੇਰ ਹੀ ਪੀਊਂ ਤੇਰੀ ਨੂੰਹ ਆਈ ਤੋਂ।
ਅਗੇ ਨੂੰਹ ਆਈ ਤੋਂ।
ਤੇ ਹੋਰ ਹੁਣ ਆਏ ਤਾਂ ਇੱਥੋਂ ਤਾਂ ਨਹੀਂ ਚਾਹ।
ਚਾਹ ਮੈਂ ਕਰਕੇ ਬਣੀ ਪਈ ਆ, ਪਾ ਕੇ ਲਿਆਉਣੀ ਆ ਗਲਾਸ ਚ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ, ਚੱਲ ਠੀਕ ਆ, ਬਸ ਮੈਂ ਤਿਆਰੀ ਰੱਖਿਓ ਆਪਦੀ, ਮੈਂ ਉਹਨਾਂ ਨੂੰ ਕਹਿ ਦਿੰਨੀ ਆ।
ਚੰਗਾ।
ਹਾਂ, ਠੀਕ।
ਚੱਲ, ਆਹ ਤਾਂ ਲਿਆ ਮਨ ਤੋਂ ਬੋਝ, ਚੁੱਲ੍ਹੇ ਮੂਹਰੇ ਤਾਂ ਨਾ ਹੱਥ ਸਾੜਨੇ ਪੈਣਗੇ।
ਲੈ ਭਈ, ਉਹਨਾਂ ਦੀ ਤਾਂ ਹੋ ਗਈ ਪੱਕੀ ਰਾਏ, ਉਹ ਨੇ ਤਾਂ ਚੁੰਨੀ ਚੜ੍ਹਾ ਕੇ ਲੈ ਜਾਵਾਂਗੇ। ਹੁਣ ਤੁਸੀਂ ਦੱਸੋ ਤੁਹਾਡੀ ਕੀ ਸਲਾਹ?
ਸਾਡੀ ਸਲਾਹ ਤਾਂ ਭੂਆ ਤੇਰੇ ਨਾਲ ਹੀ ਹੈ।
ਹਾਂ।
ਠੀਕ ਹੈ, ਪਰ ਗੱਲ ਇੰਨੀ ਕੁ ਸੁਣ ਲੈ ਮੇਰੀ, ਕਿਤੇ ਇਹ ਨਾ ਹੋਵੇ, ਠੀਕ ਹੈ, ਕੱਲ੍ਹ ਨੂੰ ਤੂੰ ਉਹਨਾਂ ਮੂਹਰੇ ਮਿੰਨ ਮਿੰਨ ਕਰਦੀ ਫਿਰੇ।
ਮੈਂ ਐਵੇਂ ਮਿੰਨ ਮਿੰਨ ਕਰੂ ਉਹਨਾਂ ਮੂਹਰੇ, ਮੈਨੂੰ ਕੀ ਲੋੜ ਆ?
ਆ ਹੋਣਗੇ, ਵੱਡੇ ਹੋਣਗੇ, ਆਪਦੇ ਘਰੇ ਹੋਣਗੇ ਉਹ, ਸਾਡੇ ਕੋਈ ਯਾਦ ਨਹੀਂ ਹੈਗੇ। ਪਰ ਮੈਂ ਤੈਨੂੰ ਇੰਨੀ ਗੱਲ ਦੱਸਦੀ, ਰਿਸ਼ਤਾ ਲੈ ਜਾ, ਬੇਸ਼ੱਕ ਲੈ ਜਾ, ਪਰ ਕੱਲ੍ਹ ਨੂੰ, ਠੀਕ ਹੈ, ਇਹ ਨਾ ਹੋਵੇ ਕਿ ਕਿਤੇ ਮੇਰੀ ਭੈਣ ਨੂੰ ਤੰਗ ਕਰਦੇ ਫਿਰਨ।
ਕੋਈ ਨਹੀਂ ਤੰਗ ਕਰਦਾ, ਮੈਂ ਸਾਰੀ ਗੱਲ ਕਰੀ ਭਈ ਸਾਡੇ ਕੋਲ ਤਾਂ ਤਿੰਨੇ ਲੀੜੇ ਵੀ ਨਹੀਂ ਪਾਉਣ ਨੂੰ।
ਤੂੰ ਐਂ ਕਾਹਤੋਂ ਕਹੀ ਜਾਨਾ ਗਾ ਵੀ ਵੱਡੇ ਹੋਣਗੇ, ਆਪਦੇ ਘਰੇ ਹੋਣਗੇ, ਆਪਾਂ ਕੀ ਦੇਣਾ ਉਹਨਾਂ ਨੂੰ?
ਐਂ ਤਾਂ ਨਹੀਂ ਦੇਣਾ, ਮੇਰੀ ਗੱਲ ਸੁਣ, ਇਹ ਥੋੜੀ ਤੈਨੂੰ ਦੇਵਾਂਗੇ, ਹੋਰ ਥੋੜਾ।
ਹੋਰ ਉਹਨਾਂ ਨੂੰ ਕੀ ਦੇ
ਭੂਆ ਦੱਸਦਾ ਸੀਗਾ ਵੀ ਮਾਂ ਬਾਪ ਹੈ ਨਹੀਂ ਉਹਨਾਂ ਦੇ।
ਮੈਂ ਪੁੱਤ ਉਹਨਾਂ ਨੂੰ ਸਾਰੀ ਗੱਲ ਕਰੀ ਆ ਵੀ ਭਾਈ ਆਂਢ ਗੁਆਂਢ ਹੀ ਕਰੂਗਾ ਉਹਦਾ ਤਾਂ ਵਿਆਹ, ਘਰ ਦਾ ਤਾਂ ਕੋਈ ਨਹੀਂ ਕਰਦਾ।
ਗੱਲ ਸੁਣ ਲੈ ਭੂਆ, ਵੱਧ ਘੱਟ ਬੋਲਣਗੇ ਜਾਂ ਉਹ ਕਰਨਗੇ, ਇਸ ਤਾਂ ਆਪਾਂ ਤਾਂ ਡੰਡਾ ਖੜਕਾਉਣ ਲੱਗੀ ਵੀ ਮਿੰਟ ਹੀ ਲਾਉਣੇ ਆ।
ਫਿਰ ਤਾਂ ਭੂਆ ਵੀ ਤੇਰੇ ਨਾਲ ਹੀ ਹੋ ਜੂ।
ਭੂਆ ਨਾਲ ਨਹੀਂ ਨਾ ਹੋਣੀ ਮੁੜ ਕੇ ਕਿਤੇ ਭੂਆ ਐ ਨਾ ਨਾ ਕਰੀ ਜਾਵੇ ਵੀ ਨਹੀਂ ਪੁੱਤ ਨਹੀਂ ਕਾਹਨੂੰ ਹੈ, ਫਿਰ ਆਪਾਂ ਨਹੀਂ ਦੇਖਦੇ ਹੁੰਦੇ ਵੀ ਕਿੱਥੇ ਪੈਂਦੀ ਹੈ ਕਿੱਥੇ ਨਹੀਂ।
ਨਾ ਹੋਣੀ ਕਿਉਂ ਨਹੀਂ? ਨਾ ਨਾ ਨਹੀਂ ਨਹੀਂ ਵੇ ਉਹ ਤਾਂ ਆਪ ਹੱਥ ਮਚਾਉਂਦੇ, ਉਹ ਕਿ ਬੋਲਣਗੇ ਜਿਹਦੇ ਘਰੇ ਅੱਜ ਬੁੜੀ ਜਾਂਦੀ ਐ, ਚੁੱਲ੍ਹਿਆਂ ਟਲੇ ਬੈਠੇ ਆ ਉਹ ਪਿਓ ਪੁੱਤ।
ਹੁਣ ਤਾਂ ਉਹਨੂੰ ਪੁੱਛ ਲਾ ਉਹਨਾਂ ਨੂੰ, ਹੁਣ ਵੀ ਟਾਈਮ ਆ ਹਜੇ ਵੀ, ਠੀਕ ਹੈ।
ਨਹੀਂ, ਮੈਂ ਪੁੱਛ ਕੇ ਆਈ ਆ, ਸਾਰੀ ਗੱਲਬਾਤ ਕਰਕੇ ਆਈ ਆ, ਉਹਦੇ ਤਾਂ ਚੁੰਨੀ ਚੜਾ ਲਿਆਵਾਂਗੇ, ਤਿੰਨੇ ਲੀੜੇ ਵੀ ਘਰੋਂ ਲੈ ਜਾਂਗੇ।
ਸਾਡੇ ਕੋਲੇ ਨਹੀਂ ਹੈਗਾ ਕੁਛ ਦੇਣ ਦੂਣ ਨੂੰ ਨਾਲੇ ਕਿਤੇ ਉਹ ਕੱਲ ਨੂੰ ਆਹੋ ਕਿਤੇ ਕੱਲ ਨੂੰ ਇੱਥੇ ਆ ਕੇ ਪ੍ਰਾਹੁਣਾ ਕਹੇ ਮੈਂ ਤਾਂ ਬੋਲਟ ਲੈਣਾ।
ਤੇ ਮੈਂ ਕਦੋਂ ਕਹਿੰਦੀ ਆ ਵੀ ਦੇਈ। ਬੋਲਟ ਕਾਹਨੂੰ, ਕਿੱਥੇ ਉਹਨੂੰ ਤਾਂ ਹੋਰ ਨਥਾਰ ਨਾ ਦੇ ਦਈਏ ਆਪਾਂ।
ਠੀਕ ਹੈ, ਕਿਤੇ ਮੈਂ ਕੱਟੇ ਦੇ ਸਿੰਗਾਂ ਨੂੰ ਹੱਥ ਪਵਾ ਕੇ ਨਾ ਚੜਾ ਕੇ ਤੋਰਨਾ ਪਵੇ ਫਿਰ ਉਹ ਮੈਨੂੰ।
ਨਾ ਕੱਟਾ ਤਾਂ ਅੱਗੇ ਕੱਟਾ ਵੀ ਜਾਏ ਖੜਾ 20,000 ਦਾ।
ਗੱਲ ਭੂਆ ਕੱਟੇ ਦੀ ਨਹੀਂ, ਸੁਣ ਗਿਆ? ਉਹਨੂੰ ਤਾਂ ਮੈਂ ਕੱਟੇ ਤੇ ਚੜਾ ਦੂੰ, ਪਰ ਆਪਦੀ ਭੈਣ ਨੂੰ ਨਹੀਂ ਚੜਾ ਸਕਦਾ। ਮੈਂ ਤੈਨੂੰ ਤਾਂ ਕਹਿਣਾ, ਠੀਕ ਹੈ, ਅੱਜ ਅੱਜ ਠੋਕਰ ਲਾ ਤੂੰ ਉਹਨਾਂ ਨੂੰ, ਕੱਲ ਨੂੰ ਕਿਤੇ ਇਹ ਗੱਲ ਨਾ ਹੋਵੇ ਵੀ ਮੁੜ ਕੇ ਫੇਰ ਉਹ ਕਰਦੇ ਫਿਰਨ। ਮੈਂ ਪ੍ਰਾਹੁਣੇ ਪ੍ਰਾਹੁਣਾ ਨਹੀਂ ਦੇਖਣਾ ਫਿਰ।
ਓਹੋ ਵੀਰੇ, ਦੇਖੀ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ। ਭੂਆ ਦੀ ਗੱਲ ਤਾਂ ਸੁਣ ਲੈ, ਐਵੇਂ ਨੀ ਗੁੱਸਾ ਕਰੀਦਾ ਹੁੰਦਾ। ਨਾਲੇ ਉਹ ਕਿਹੜਾ ਕਮਲੇ ਆ ਵੀ ਉਹੀ ਰੌਲਾ ਪਾ ਲੈਣਗੇ।
ਉਹ ਗੱਲ ਤੈਨੂੰ ਨਹੀਂ ਪਤਾ ਹੈਗਾ ਕੁੜੀਏ, ਤੂੰ ਐਵੇਂ ਬਾਹਲਾ ਨਾ ਬੋਲਿਆ ਕਰ ਵਿੱਚ, ਸੁਣ ਗਿਆ?
ਉਹ ਨਹੀਂ ਉਹ ਭੂਆ ਮੇਰੀ ਗੱਲ ਸੁਣ, ਇਹਨੂੰ ਤਾਂ ਐ ਆ ਵੀ ਮੇਰੀ ਭੈਣ ਹੁਣ ਇੱਥੋਂ ਵਗ ਜੂਗੀ, ਵੀ ਮੈਂ ਇਕੱਲਾ ਰਹਿ ਜੂ, ਤਾਂ ਐ ਕਰੀ ਜਾਂਦਾਗਾ।
ਕੋਈ ਨਹੀਂ ਲਿਆਣਾ।
ਗੱਲ ਕੱਲੇ ਗੁੱਲੇ ਦੀ ਨਹੀਂ, ਤੂੰ ਜਾ ਜਾ ਇੱਥੋਂ, ਮੈਂ ਤੈਥੋਂ ਦੱਸ ਕੀ ਕਰਾਉਣਾ।
ਇਹ ਤਾਂ ਤੈਨੂੰ ਦੋਹੇ ਹੱਥੀ ਕੱਢ ਕੇ
ਹਾਂ,
ਹਾਏ
ਰਾਜੀ ਆ।
ਵਗ ਜਾ ਤੂੰ, ਤੈਨੂੰ ਵੀ ਬਾਹਲੀ ਕਾਹਲੀ ਹੋਈ ਹੋਈ ਹੈ।
ਬੇ ਮੈਂ ਹੀ ਤੈਨੂੰ ਰੋਟੀਆਂ ਪਕਾ ਕੇ ਖਵਾਉਣੀ ਆ, ਮੁੜ ਕੇ ਇੱਥੇ ਕਿੱਥੋਂ ਖਾਇਆ ਕਰੇਗਾ ਲੰਗਰ?
ਕੋਈ ਨਹੀਂ, ਮੈਂ ਆਪੇ ਖਾ ਲਿਆ ਕਰੂੰ, ਤੂੰ ਗੱਲ ਕਰ ਲਈ ਭੂਆ, ਕੋਈ ਨਹੀਂ ਉਹਨਾਂ ਨਾਲ।
ਮੇਰੇ ਤਾਂ ਹੋਈ ਆ ਗੱਲ, ਤੂੰ ਮੈਨੂੰ ਦੱਸ ਕਿੱਦੇ ਲਿਆਵਾਂ ਉਹਨਾਂ ਨੂੰ।
ਚੱਲ ਠੀਕ ਹੈ, ਤੂੰ ਇੱਕ ਦੋ ਦਿਨਾਂ ਚ ਤੈਨੂੰ ਵਿਚਾਰ ਬਣਾ ਕੇ ਦੱਸ ਦਿਆਂ।
ਤੂੰ ਵਿਚਾਰ ਬਣਾ ਕੇ ਮੈਨੂੰ ਆਥਣ ਨੂੰ ਦੱਸ ਦੀ, ਇੱਕ ਦੋ ਦਿਨ ਤਾਂ ਬਾਹਲੇ ਆ, ਅਗਲੇ ਰੋਜ਼ ਹੱਥ ਮਚਾਉਂਦੇ ਆ ਵਿਚਾਰੇ ਆਪ ਚੁੱਲ੍ਹੇ 'ਚ।
ਚੱਲ ਕੋਈ ਨਾ, ਐਡੀ ਕੀ ਉਹ ਹੁੰਦੀ ਆ, ਕੋਈ ਕਿਧਰੇ ਨਹੀਂ ਉਹਨਾਂ ਦੇ ਹੱਥਾਂ ਨੂੰ ਉਹ ਹੁੰਦਾ।
ਕੋਈ ਨਹੀਂ,
ਹੋਰ ਇੱਕ ਦਿਨ ਨਾ ਦੱਸ ਗਾ।
ਮੇਰੀ ਗੱਲ ਸੁਣ ਭੂਆ, ਹੈ ਤੂੰ ਆਪਦੇ ਹਿਸਾਬ ਨਾਲ ਮਾੜੀ ਜਿਹੀ ਗੱਲ ਕਰੀਂ, ਠੀਕ ਹੈ ਨਾ?
ਮੈਂ ਤਾਂ ਪੁੱਤ ਆਪਦੇ ਹਿਸਾਬ ਨਾਲ ਸਾਰੀ ਗੱਲ ਕਰ ਲਈ ਉਹਨਾਂ ਨਾਲ।
ਤੂੰ ਐਂ ਕਹੀ ਉਹਨਾਂ ਨੂੰ, ਤੂੰ ਕਹ ਦੋਨੇ ਭੈਣ ਭਰਾ ਨੇ, ਵੀ ਭਈ ਭਰਾ ਛੋਟਾ ਗਾ ਹਨਾ, ਵੀ ਮੁੜ ਕੇ ਔਖਾ ਹੋ ਜਾਂਦਾ ਕਿ ਹਨਾ। ਇਹ ਤਾਂ ਆਪਦੀਆਂ ਮਾਰੀ ਜਾਂਦਾਗਾ।
ਨਹੀਂ, ਮੈਂ ਉਹਨਾਂ ਨੂੰ ਦੱਸਿਆ, ਮੈਂ ਤਾਂ ਉਹਦੇ ਨਾਲ
ਹੁਣ ਆਏ ਪਹਿਲਾਂ ਹੀ ਮੇਰੀ ਗੱਲ ਸੁਣ, ਆਪਾਂ ਦੇਣਾ ਨਹੀਂ ਲੈਣਾ ਨਹੀਂ ਕੁਛ ਹਨਾ, ਵੀ ਮੁੜ ਕੇ ਇੰਨਾ ਰੋਬ ਨਾਲ ਗੱਲਾਂ ਕਰਕੇ ਵੀ ਨਹੀਂ ਕੰਮ ਚੱਲਣਾ।
ਤੇ ਹੋਰ ਰੋਬ ਨਹੀਂ ਨਾ ਲੋਟ ਆਉਂਦਾ ਹੁੰਦਾ ਪੁੱਤ, ਸਗਾ ਨਹੀਂ ਸੋ
ਮੁੜ ਕੇ ਦੱਬ ਲਾਣਗੇ ਭੂਆ ਸਾਨੂੰ, ਸਾਡਾ ਕੌਣ ਹੈਗਾ ਮਗਰ ਉਹ ਕਰਨ ਵਾਲਾ ਫਿਰ?
ਬੇ ਤੈਨੂੰ ਤਾਂ ਕਿੱਥੇ ਦੱਬਣ ਨੂੰ ਦੱਸ, ਤੇ ਇੱਥੋਂ ਉਹਨਾਂ ਨੇ ਦੱਬ ਕੇ ਤੇਰੀ ਮਰੱਬੇ ਦੱਬਣੇ ਉਹਨਾਂ ਨੇ।
ਉਹ ਗੱਲ ਮਰੱਬਿਆਂ ਦੀ ਨਹੀਂ ਹੁੰਦੀ, ਮੁੜ ਕੇ ਇਹਨੂੰ ਤੰਗ ਕਰੀ ਜਾਣਗੇ, ਮੁੜ ਕੇ ਮੈਂ ਕਿਹਨੂੰ ਲੈ ਕੇ ਤੁਰਿਆ ਫਿਰੂੰਗਾ ਇਹਨਾਂ ਦੇ ਮਗਰ
ਬੇ
ਤੇ ਮੈਂ ਤਾਂ ਇੱਕ ਕੋਲੇ ਬੈਠੀ ਐ ਨੇ।
ਫਿਰ? ਮੈਂ ਇੱਥੋਂ ਨਹੀਂ ਪੰਚਾਇਤਾਂ ਪੰਚੂਤਾਂ ਹੁੰਦੀਆਂ, ਮੈਂ ਤੈਨੂੰ ਦੱਸਾਂ।
ਬੇ ਹਜੇ ਤਾਂ ਮੇਰਾ ਵਿਆਹ ਹੀ ਨਹੀਂ ਹੋਇਆ, ਕਿਧਰੇ ਪੰਚਾਇਤਾਂ ਤੇ ਪਹੁੰਚ ਗਿਆ ਤੂੰ?
ਹਾਂ ਦੇਖ, ਤੇ ਮੈਂ ਕਹਾਂ
ਮੈਨੂੰ ਐਂ ਦੱਸ ਪਹਿਲਾਂ, ਜੇ ਪਹਿਲਾਂ ਹੀ ਆਪਾਂ ਇਹ ਕੋਰੇ ਕਰਾਰੇ ਹੋ ਗਏ, ਮੈਨੂੰ ਤਾਂ ਐ ਕਿਸੇ ਨੇ ਲੈ ਕੇ ਵੀ ਨਹੀਂ ਜਾਣਾ।
ਦੇ ਦੀ ਫਿਰ ਟਰੱਕ ਦਾਜ ਦਾ 10 ਕਿੱਲੇ ਵਾਹਣ ਆਉਂਦਾ ਮੁੰਡੇ ਨੂੰ, ਮੈਂ ਉਹਨਾਂ ਨਾਲ 1 ਰੁਪਈਏ ਦੀ ਗੱਲ ਕਰੀ ਆ।
ਮੈਂ ਤਾਂ ਤੈਨੂੰ ਸਿੱਧੀ ਗੱਲ ਦੱਸਦੀ ਭੂਆ, ਅਸੀਂ ਨਹੀਂ, ਸਾਡੇ ਕੋਲ ਹੀ ਨਹੀਂ ਹੈਗਾ, ਮੈਂ ਤਾਂ ਚੱਪਲਾਂ ਵੀ ਨਹੀਂ ਦਿੰਦਾ ਆਪਣੀ।
ਨਾ ਦੇ ਆਪਦੇ
ਲੈ
ਆਹੋ ਸੁਣ ਗਿਆ? ਆਹੋ, ਉਹਨਾਂ ਨੂੰ ਕਹਿ ਆਪਦੀਆਂ ਲੈ ਆਇਓ, ਆਪਦੀਆਂ ਪਾ ਕੇ ਲੈ ਆਇਓ।
ਜਿਹੜੇ ਤੇਰੇ ਘਰ ਦੇ, ਜਿਹੜੇ ਤੇਰੇ ਘਰ ਦੇ ਲੀੜੇ ਆ ਨਾ, ਉਹ ਵੀ ਰੱਖ ਜਾਂਗੇ ਅਸੀਂ ਇੱਥੇ, ਤੇ ਇਹਦੇ ਮਾਪੇ ਪਾ ਕੇ ਲੈ ਜੂ।
ਜਿਵੇਂ ਮਰਜ਼ੀ ਕਰ ਲਓ ਮੇਰੀ।
ਹਾਂ।
ਭੂਆ, ਚਾਹ ਬਣਾਵਾਂ ਘੁੱਟ?
ਨਾ ਬਸ ਪੁੱਤ, ਚਾਹ ਤਾਂ ਮੈਂ ਆਈ, ਮੈਂ ਕਿਹਾ ਚੱਲ ਮੈਂ ਆਖਿਆ ਦੱਸਿਆ ਵਾਂ।
ਉਹ ਤਾਂ ਚੱਲ ਵਧੀਆ ਕੀਤਾ ਤੂੰ।
ਫੋਨਾਂ ਦੀ ਗੱਲ ਕਿਹੜੀ ਹੁੰਦੀ, ਅੱਧੀ ਹੁੰਦੀ ਹੈ ਫੋਨ ਤੇ ਗੱਲ।
ਫੋਨਾਂ ਤੇ ਤਾਂ ਕਿਹੜੀਆਂ ਗੱਲਾਂ। ਨਾਲੇ ਭੂਆ ਮੇਰੀ ਗੱਲ ਸੁਣ ਹਨਾ, ਤੂੰ ਵੀ ਗੱਲ ਸੁਣ ਲੈ ਇੱਧਰ, ਜੇ ਆਉਣਗੇ ਮਾੜੇ ਜਿਹੇ ਢੰਗ ਤਰੀਕੇ ਨਾਲ ਗੱਲ ਕਰੀ ਉਹਨਾਂ ਨਾਲ।
ਹਾਂ,
ਮੈਨੂੰ ਨਹੀਂ ਪਤਾ, ਮੈਂ ਤਾਂ ਐਂ ਗੱਲ ਕਰੂੰਗਾ।
ਛੱਡ ਕੇ ਵਗ ਜਾਣਗੇ ਤੇਰੇ ਪਤੰਦਰ।
ਛੱਡ ਕੇ ਕੀ ਵਗ ਜਾਣਗੇ? ਆ 20 ਰੁਲਦੀਆਂ ਦੇਖੀਆਂ ਮੈਂ।
ਹੁਣ ਤੂੰ ਆਇਆ ਸਾਰੀਆਂ ਦੇ ਨਾਲ ਰਲਾਤੀ, ਇਹਦੀ ਕਿਸਮਤ ਤਾਂ ਇਹੋ ਜਿਹੀ ਹੋਈ ਆ, ਬਹੁਤ ਇਹਨੇ ਧੱਕੇ ਖਾ ਲਏ ਤੁਹਾਡੇ ਘਰੇ।
ਹਾਏ ਹਾਏ, ਪਹਿਲਾਂ ਹੀ ਨਹੀਂ ਮਾੜਾ ਸੋਚੀਦਾ ਹੁੰਦਾ ਵੀ ਜੇ ਉਹ ਤਕੜੇ ਨੇਗੇ ਵੀ ਉਹ ਮੈਂ ਰੁਲ ਜੂਗੀ। ਫਿਰ ਆਪਾਂ ਜੇ ਮੇਰੀ ਗੱਲ ਸੁਣ, ਆਪਾਂ ਆਪਣੇ ਵਰਗਿਆਂ ਨੇ ਮੱਥਾ ਲਾ ਲਿਆ, ਰੋਟੀ ਕਿੱਥੋਂ ਖਾਵਾਂਗੇ?
ਗਾਹਾਂ ਚੰਗੀ ਸੋਚ। ਗਲ ਜਾਣਾ ਜੇ ਇਹ ਤਕੜੇ ਘਰੇ ਜਾਊ ਤਾਂ ਤੈਨੂੰ ਵੀ ਮੌਜ ਬਣ ਜੂ।
ਚੱਲ ਠੀਕ ਆ ਭੂਆ, ਜਿਵੇਂ ਤੇਰੀ ਮਰਜ਼ੀ ਹੋਵੇ।
ਹਾਂ ਚੱਲ ਮੈਂ ਇੱਥੇ ਚੱਲੀ ਕੰਮੋ, ਤੁਸੀਂ ਰਾਏ ਕਰ ਲਿਓ ਹੁਣ।
ਮੈਂ ਠੀਕ ਹੈ।
ਹਾਂ ਠੀਕ ਹੈ ਭੂਆ, ਚਾਹ ਵੀ ਨਹੀਂ ਪੀਤੀ ਘੁੱਟ ਤੂੰ ਤਾਂ।
ਚੰਗਾ। ਹਾਂ ਮੈਨੂੰ ਦੱਸ ਦੀ ਫਿਰ। ਬਸ ਚਾਹ ਇਹਨੇ ਮੇਰਾ ਮੂਡ ਹੀ ਖਰਾਬ ਕਰਤਾ ਕੋੜੇ ਨੇ।
ਨਹੀਂ ਖਰਾਬ ਤਾਂ ਇਹਨੇ ਕਾਹਦਾ ਕਰਨਾ ਤੇਰਾ ਮੂਡ ਨਾ, ਤੇਰਾ ਦਿਮਾਗ ਹੱਲ ਗਿਆ।
ਉਹ ਕੰਮ ਕੰਮ ਨਹੀਂ ਹੈ, ਤੈਨੂੰ ਨਹੀਂ ਪਤਾ ਹੈਗਾ, ਐ ਨਹੀਂ ਉਹ ਕਰੀਦਾ ਹੁੰਦਾ। ਤੈਨੂੰ ਪਤਾ, ਮੇਰੀ ਗੱਲ ਸੁਣ, ਅਗਲੇ ਨਾਲ ਤਾਂ ਗੱਲ ਠੋਕਰ ਕੇ ਕਰਨੀ ਚਾਹੀਦੀ ਹੈ।
ਗੱਲ ਤਾਂ ਠੋਕਰ ਕੇ ਕਰਨੀ ਚਾਹੀਦੀ। ਆਹ ਕੀ ਹੋਇਆ ਵੀ ਮੈਂ ਚੱਪਲਾਂ ਨਹੀਂ ਪਾਉਂਦਾ, ਮੈਂ ਐ ਕਰ ਦੂੰ, ਮੈਂ ਜੋ ਕਰ ਦੂੰ। ਮੇਰੀ ਗੱਲ ਸੁਣ, ਜੇ ਤਕੜੇ ਘਰ ਨਾਲ ਆਪਾਂ ਪਹਿਲਾਂ ਹੀ ਆਏ ਇਹੋ ਜਿਹਾ ਮੰਦਾ ਚੰਗਾ ਬੋਲ ਕੇ ਗੱਲ ਕਰਨ ਲੱਗ ਜਾਂਗੇ, ਕੌਣ ਚੱਲੂਗਾ ਤੈਨੂੰ? ਕੱਲ ਨੂੰ ਤੂੰ ਮੇਰੇ ਕੋਲ ਮਹੀਨਾ ਮਹੀਨਾ ਵੀ ਲਾ ਸਕਦਾ।
ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ ਲਾ, ਡਰਦੇ ਰਹਿਣਗੇ, ਐਵੇਂ ਉਹ ਕਰਦੀ ਆ ਤੂੰ ਤਾਂ, ਤੈਨੂੰ ਕੀ ਪਤਾ, ਮਾਰੀ ਜਾਂਦੀ ਆ, ਮੈਨੂੰ ਪਤਾ ਸਾਰਾ ਕੁਛ, ਐਵੇਂ ਬੋਲੀ ਜਾਂਦੀ ਆ।
ਤੈਨੂੰ ਪਤਾ ਲੈ ਸਾਰਾ ਕੁਛ।
ਤੂੰ ਤਾਂ ਘਰੇ ਬੈਠੀ ਰਹਿੰਦੀ ਆ, ਤੂੰ ਇੱਥੇ, ਤੈਨੂੰ ਦੱਸ
ਹਾਂ ਤੈਨੂੰ ਵੱਧ ਪਤਾ। ਭੂਆ ਦੀ ਤਾਂ ਇੱਜ਼ਤ ਕਰ ਲੈਂਦਾ ਉਹਨੂੰ ਵੀ ਤੂੰ ਤਾਂ ਭੱਜ ਭੱਜ ਪਈ ਗਿਆ।
ਕੋਈ ਕੁਛ ਨਹੀਂ ਹੁੰਦਾ। ਭੂਆ ਨੂੰ ਜੇ ਭੂਆ ਨੂੰ ਬੋਲਾਂਗੇ ਤਾਂ ਹੀ ਭੂਆ ਅਗਲੀ ਕਹੂਗੀ ਜਾ ਕੇ ਵੀ ਭਾਈ ਇਹੋ ਜਿਹੇ ਨੇ ਭੈੜੇ ਆ ਉਹ ਤਾਂ, ਜੇ ਤੁਸੀਂ ਕੱਲ ਨੂੰ ਤੰਗ ਕਰੋਗੇ ਤਾਂ।
ਪਰ ਤੇਰੇ ਨਾਲ ਕੌਣ ਜਿਹਦੇ
ਹੋਰ ਕੁਛ ਨਹੀਂ ਹੁੰਦਾ, 4 ਰੁਪਈਏ ਖਾ ਲਾਂਗੇ ਨਾ, ਤੂੰ ਐਵੇਂ ਮਰੀ ਜਾਂਦੀ ਆ ਭਕਾਈ।
ਦੇਖ। ਅੱਛਾ ਜੀਭ ਲੜਕਦੀ ਆ ਪਹਿਲਾਂ ਹੀ ਵੀ ਤਕੜੇ ਨੇਗੇ।
ਕੁਛ ਨਹੀਂ ਹੁੰਦਾ। ਉਹ ਥੱਕੜੇ ਫਿਰ ਅਗਲੇ ਨੂੰ ਇੰਨਾ ਵੀ ਪਤਾ ਲੱਗੇ ਵੀ ਘੜਕ ਵਾਲੇ ਨੇ, ਐਵੇਂ ਮਰੀ ਜਾਂਦੀ ਆ, ਤੂੰ ਤਾਂ ਬੈਠੀ ਇੱਥੇ। ਹੋਰ
ਤੂੰ ਤਾਂ ਫਿਰ ਮੈਨੂੰ ਆਏ ਤਾਂ ਮੈਨੂੰ ਲੱਗਦਾ ਮੇਰਾ ਰਿਸ਼ਤਾ ਵੀ ਨਹੀਂ ਸਿਰੇ ਚੜਨਾ ਜਿਵੇਂ ਤੂੰ ਪਹਿਲਾਂ ਹੀ ਕਹਿ ਤਾ।
ਉਹ ਐਂ ਤਾਂ ਚੜਵਾ ਲਾਂਗੇ, ਮੈਂ ਤਾਂ ਤੇਰੇ ਕੋਲੇ ਕਹਿਣਾ, ਹੁਣ ਭੂਆ ਕੋਲੇ ਥੋੜੀ ਕਿਹਾ।
ਭੂਆ ਕੋਲ ਤੂੰ ਬੋਲੀ ਤਾਂ ਕਿਵੇਂ ਗਿਆ ਉਹਨੂੰ?
ਉਈ ਤੇਰਾ ਤੇਰੇ
ਕਿੱਥੇ ਦਾ ਤੂੰ ਚਾਹ ਪਾਣੀ ਪਿਆਉਣਾ ਸੀ ਉਹਨੂੰ ਬਣਾ ਕੇ।
ਓਏ ਕੁਛ ਨਹੀਂ ਹੁੰਦਾ, ਭੂਆ ਨੂੰ ਚਾਹ ਪਾਣੀ ਨੂੰ ਦੱਸ, ਇੱਥੇ ਤਾਂ ਧੱਕੇ ਖਾਂਦੀ ਆ ਭੂਆ, ਹੋਰ ਕਿੱਧਰੋਂ ਕਰੇਂਗੀ? ਹੋਰ
ਬੂ ਮੈਂ ਮਰ ਜਾ, ਵੀ ਉਹਨੇ ਸੁਣ ਲਿਆ ਨਾ, ਉਹਨੇ ਰਿਸ਼ਤਾ ਛੱਡ ਆਪਣੀ ਦੇਣੀ ਨਹੀਂ ਚੜਨਾ ਹੈਗਾ।
ਉਹ ਕਿਧਰੇ ਨਹੀਂ, ਇੱਥੇ ਤੂੰ ਦੇਖ ਲਈ ਉਹਨੂੰ। ਮੇਰੀ ਇੱਕ ਗੱਲ ਸੁਣ, ਜਦੋਂ ਇਹਨਾਂ ਨੂੰ ਐ ਪਤਾ ਹੁੰਦਾ ਨਾ, ਇਹ ਵਿਚੋਲਣਾਂ ਜਿਹੀਆਂ ਇਹੋ ਜਿਹੀਆਂ ਹੀ ਹੁੰਦੀਆਂ ਨੇ, ਜਿੰਨਾ ਮਰਜ਼ੀ ਇਹਨਾਂ ਨੂੰ ਜਿੰਨਾ, ਮੇਰੀ ਗੱਲ ਸੁਣ ਲਾ, ਇਹਨਾਂ ਨੂੰ ਜਿੰਨਾ ਮਰਜ਼ੀ ਕਿ ਚੱਲ ਆਪਾਂ ਨਹੀਂ ਦਿੰਦੇ, ਉਹ ਤਾਂ ਕੰਜਰ ਦੇਣਗੇ ਜਿਨ੍ਹਾਂ ਦੇ ਤੇਰੇ ਬਾਅਦ ਧੱਕਾ ਮਾਰ ਕੇ ਆਊ, ਜਿਨ੍ਹਾਂ ਦੇ ਬਾਅਦ ਚ ਤੈਨੂੰ।
ਤੂੰ ਉਹਨੂੰ ਕੀ ਦੇਣਾ? ਹੱ ਤੇਰਾ, ਤੂੰ ਤਾਂ ਪਹਿਲਾਂ ਹੀ ਕਹੀ ਜਾਂਦਾ ਵੀ ਉਹਨਾਂ ਦੇ ਬਾਹਰ ਚ ਤੈਨੂੰ ਧੱਕਾ ਮਾਰ ਕੇ ਆਊਂ। ਮੇਰੀ ਗੱਲ ਸੁਣ ਲੈ, ਜਦੋਂ ਮੈਂ ਵੀ ਫਿਰ ਦੇਖੀ ਜਾਈ, ਹੁਣ ਮੈਂ ਵੀ ਤਕੜੀ ਹੋ ਜਾਊਂਗੀ, ਮੇਰੇ ਜੇ ਸਹੁਰੇ ਤਕੜੇ ਆ ਮੇਰੇ, ਫਿਰ ਮੈਂ ਵੀ ਨਹੀਂ ਤੈਨੂੰ ਪੁੱਛਿਆ ਕਰਨਾ।
ਅੱਛਾ, ਤੂੰ ਤਾਂ ਹਜੇ ਤਾਂ ਵਿਆਹ ਹੀ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਤੂੰ ਤਾਂ ਪਹਿਲੀ ਲੱਗ ਗਈ ਉਹਨਾਂ ਦੀਆਂ ਮੇਰਾਂ ਕਰਨ, ਮੁੜ ਕੇ ਮੈਨੂੰ ਕਿਹਨੇ ਪੁੱਛਿਆ ਫਿਰ?
ਹਾਂ ਫਿਰ ਜਦੋਂ ਤੂੰ ਐ ਬੋਲੀ ਜਾਂਦਾ ਗਾ।
ਉਹ ਮੈਥੋਂ ਨਹੀਂ ਪਕਾਈ ਹੁੰਦੀ ਤੇਰੇ ਨਾਲ, ਬਸ ਕਰ, ਉਹ ਲੱਗੀ ਪਈ ਹੈਗੀ ਬੈਠੀ।
ਮੈਨੂੰ ਲੱਗਦਾ ਨਾ ਇਹਦਾ ਵਿਆਹ ਤੋਂ ਬਾਅਦ ਚ ਵੀ ਇਹੀ ਹਾਲ ਰਹਿਣਾ। ਮੈਂ ਇਹਨੂੰ ਉੱਥੇ ਤਾਂ ਰੱਖ ਲੂੰਗੀ, ਇਹ ਤਾਂ ਉੱਥੇ ਵੀ ਲੜੀ ਜਾਇਆ ਕਰੂਗਾ ਮੇਰੇ ਨਾਲ, ਆਡਾ ਲਾ ਲਿਆ ਕਰੂਗਾ। ਬੇ ਗੱਲ ਸੁਣ ਲੈ, ਉਰੇ ਆ ਬੇ ਮੁੰਡਿਆ, ਆਟਾ ਮੁੱਕਿਆ ਪਿਆ, ਆਟਾ ਲੈ ਆ। ਆ ਲੈ ਚਾਹ।
ਚਾਹ ਆ ਗਈ। ਮੈਂ ਤਾਂ ਹੁਣ ਉਡੀਕੀ ਜਾਂਦਾ ਹੁੰਨਾ ਵੀ ਕਿਹੜੇ ਵੇਲੇ ਮੇਰੀ ਚਾਹ ਆ ਜੇ।
ਉਹ ਤਾਂ ਠੀਕ ਹੈ।
ਹਾਂ ਹਾਂ, ਬੜੀ ਸਵਾਦ ਬਣਾਈ ਹੈ ਚਾਹ। ਕੀ ਗੱਲ ਆ?
ਨਹੀਂ।
ਉਹ ਜੀ ਤਾਂ ਲੱਗ ਗਿਆ, ਢਿੱਲਾ ਜਿਹਾ ਮੂੰਹ ਕਰੀ ਬੈਠੀ ਆ।
ਬਸ ਲੱਗਿਆ ਵਰਗਾ ਹੀ ਹੈਗਾ।
ਕਿਉਂ, ਕੀ ਹੋ ਗਿਆ?
ਹੋਣਾ ਕੀ ਆ, ਮੈਨੂੰ ਤਾਂ ਨਾ ਇੱਕ ਹੀ ਟੈਨਸ਼ਨ ਹੋਈ ਪਈ ਆ, ਮੇਰੇ ਭਰਾ ਦਾ ਨਾ ਜੀ ਨਹੀਂ ਲੱਗਦਾ ਹੋਣਾ, ਮੈਨੂੰ ਤਾਂ ਬਸ ਇਹੀ ਟੈਨਸ਼ਨ ਆ ਗਈ।
ਲੈ, ਆਖੇ ਭਰਾ ਦਾ ਜੀ ਨਹੀਂ ਲੱਗਦਾ ਹੋਣਾ, ਮੈਨੂੰ ਤਾਂ ਇਹੀ ਟੈਨਸ਼ਨ ਆ ਗਈ। ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਹੁਣ ਕਹਿ ਆ ਜਾਇਆ ਕਰ ਭਾਈ, ਉੱਥੇ ਆਪਦਾ ਗੇੜਾ ਗੂੜਾ ਮਾਰ ਆਇਆ ਕਰ ਤੇ ਕੋਈ ਗੱਲ ਨਹੀਂ ਹੈ।
ਉਹ ਤਾਂ ਮੈਂ ਮੰਨਦੀ ਹੈਗੀ, ਪਰ ਫਿਰ ਵੀ ਮੈਂ ਉਹਨੂੰ ਕਿਵੇਂ ਕਹਿ ਸਕਦੀ ਹਾਂ ਵੀ ਤੂੰ ਇੱਥੇ ਆ ਜਾ?
ਲੈ, ਕਹਿਣ ਨੂੰ ਕੀ ਆ, ਤੇਰਾ ਆਪਦਾ ਘਰ ਆ, ਘਰ ਦੀ ਮਾਲਕ ਆ ਤੂੰ, ਤੂੰ ਕਹਿ ਸਕਦੀ ਆ ਵੀ ਭਾਈ ਇੱਥੇ ਆ ਜਾ ਕਰ, 5-7 ਦਿਨ ਇੱਥੇ ਲਾ ਲਿਆ ਕਰ, ਇੱਕ ਅੱਧਾ ਦਿਨ ਉੱਥੇ ਜਾ ਕੇ ਗੇੜਾ ਮਾਰ ਆਇਆ ਕਰ ਭਾਈ, ਆਪਦੀ ਸਫਾਈ ਸਫੂਈ ਕਰਿਆ ਆਇਆ ਕਰ, ਬਾਹਲਾ ਕਰਦੀ ਆਪਾਂ ਚੱਲ ਵੜਿਆ ਕਰਾਂਗੇ।
ਨਹੀਂ ਨਹੀਂ, ਉਹਨੂੰ ਆਦਤ ਨਹੀਂ ਹੈਗੀ ਐਂ ਕਿਤੇ ਜਾ ਕੇ ਰਹਿਣ ਦੀ, ਪਰ ਫਿਰ ਵੀ ਮੇਰਾ ਦਿਲ ਇਹੀ ਕਹਿੰਦਾ ਕਿ ਮੈਂ ਉਹਨੂੰ ਇੱਥੇ ਲਿਆਵਾਂ, ਐਵੇਂ ਉੱਥੇ ਰੁਲਦਾ ਫਿਰਦਾ ਹੋਊ ਗਲੀਆਂ 'ਚ।
ਉਹ ਮੈਂ ਨਾ ਤੈਨੂੰ ਕਹਿਣ ਹੀ ਲੱਗਿਆ ਸੀਗਾ ਵੀ ਤੂੰ ਨਾ ਐਂ ਕਰ, ਉਹਨੂੰ ਇੱਥੇ ਲਿਆ, ਨਾਲੇ ਉਹਦਾ ਰੋਟੀ ਪਾਣੀ ਦਾ ਔਖਾ, ਨਾਲੇ ਤਾਂ ਇੱਥੇ ਰੋਟੀ ਪਾਣੀ ਵਧੀਆ ਖਾ ਲਿਆ ਕਰੂਗਾ, ਹੈਂ, ਫੇਰ ਕੀ ਹੁੰਦਾ? ਨਾਲੇ ਮੈਂ ਤੇ ਬਾਪੂ ਤਾਂ ਤੈਨੂੰ ਪਤਾ ਖੇਤ ਵਗ ਜਾਂਦੇ ਆ, ਤੇ ਤੇਰੇ ਕੋਲ ਇੱਥੇ ਰਹਿ ਪਿਆ ਕਰੂਗਾ, ਵਧੀਆ ਜੀ ਲੱਗ ਜਾ ਕਰੂ ਤੇਰਾ, ਹੈਂ।
ਇਹ ਤਾਂ ਗੱਲ ਹੈਗੀ ਹੈਗੀ।
ਕੋਈ ਗੱਲ ਨਹੀਂ, ਕਰ ਲਾ ਉਹਦੇ ਨਾਲ ਫੋਨ ਤੇ ਗੱਲ, ਠੀਕ ਹੈ? ਕਹਿ ਦੀਂ ਉਹਨੂੰ ਜਿਵੇਂ ਕਹਿਣਾ ਵੀ ਭਾਈ ਇੱਥੇ ਆ ਜਾ, ਨਾਲੇ ਜਾ ਬਾਪੂ ਨੂੰ ਚਾਹ ਫੜਾ ਦੇ, ਫਿਰ ਅਸੀਂ ਪੀ ਕੇ ਖੇਤ ਵਗ ਜਾਂਗੇ।
ਉਫ ਵਾਹਿਗੁਰੂ, ਰੱਬ ਨੇ ਵੀ ਅੱਗ ਲਾ ਛੱਡੀ ਆ।
ਆ ਲੈ ਬਾਪੂ ਜੀ ਚਾਹ।
ਲਿਆ ਪੁੱਤ। ਚਾਹ ਗਰਮੀ
ਹੋਰ ਕੁਛ ਚਾਹੀਦਾ ਬਾਪੂ ਜੀ?
ਹਾਂ ਪੁੱਤ। ਤੇ ਤੂੰ ਐ ਢਿੱਲਾ ਜਿਹਾ ਮੂੰਹ ਕੀਤਾ ਪੁੱਤ?
ਨਹੀਂ ਨਹੀਂ ਬਾਪੂ ਜੀ, ਉਦਾਂ ਹੀ ਬਸ।
ਨਹੀਂ, ਗੱਲ ਤਾਂ ਕੋਈ ਜ਼ਰੂਰ ਆ ਪੁੱਤ, ਤੂੰ ਦੱਸ ਦੇ ਖੁੱਲ ਕੇ। ਤੂੰ ਨਾ ਮੈਨੂੰ ਆਪਦਾ ਸਹੁਰਾ ਨਾ ਸਮਝ, ਆਪਦਾ ਪਿਓ ਸਮਝ।
ਨਾ ਨਾ ਬਾਪੂ ਜੀ, ਮੈਂ ਤੁਹਾਨੂੰ ਆਪਦਾ ਪਿਓ ਹੀ ਸਮਝਦੀ ਹੈਗੀ।
ਹਾਂ।
ਇਹੋ ਜਿਹੀ ਤਾਂ ਮੇਰੇ ਕੋਈ ਮਨ 'ਚ ਗੱਲ ਹੀ ਨਹੀਂ ਹੈਗੀ ਗੀ।
ਹਾਂ, ਜਿਹੜੀ ਕੋਈ ਗੱਲ ਆ ਖੁੱਲ ਕੇ ਦੱਸ ਸ਼ੇਰ ਬਣ ਕੇ।
ਉਹ ਤਾਂ ਬਾਪੂ ਜੀ ਤੁਹਾਨੂੰ ਪਤਾ ਹੀ ਆ, ਮੇਰੇ ਭਰਾ ਨੂੰ ਲੈ ਕੇ ਥੋੜੀ ਫਿਕਰ ਕਰਦੀ ਆ ਮੈਂ, ਕਿਉਂਕਿ ਮੇਰਾ ਭਰਾ ਵਿਚਾਰਾ ਇਕੱਲਾ ਗਾ। ਅੱਗੇ ਤਾਂ ਮੈਂ ਰੋਟੀ ਰੋਟੀ ਬਣਾ ਦਿੰਦੀ ਸੀਗੀ, ਹੁਣ ਤਾਂ ਪਤਾ ਨਹੀਂ ਕਿੱਥੋਂ ਰੋਟੀ ਖਾਂਦਾ ਹੋਣਾ ਕਿੱਥੋਂ ਨਾ। ਮੈਂ ਫੋਨ ਵੀ ਲਾਈ ਜਾਂਦੀ ਹਾਂ, ਫੋਨ ਵੀ ਨਹੀਂ ਚੱਕਦਾ। ਉਹਦੀ ਫਿਕਰ ਆ ਬਸ, ਹੋਰ ਨਹੀਂ ਕੋਈ।
ਤੂੰ ਐਂ ਕਰ ਪੁੱਤ, ਉਹਨੂੰ ਇੱਥੇ ਬੁਲਾ ਲਾ ਆਪਣੇ ਕੋਲੇ।
ਬਾਪੂ ਜੀ ਇੱਥੇ ਕਿਵੇਂ ਸੈੱਟ ਆਊ?
ਕੁਛ ਨਹੀਂ ਹੁੰਦਾ, ਨਾਲ ਤਾਂ ਤੁਸੀਂ ਦੋਨੇ ਭੈਣ ਭਰਾ ਇਕੱਠੇ ਹੋ ਜਾਓਗੇ, ਠੀਕ ਹੈ। ਨਾਲੇ ਜੇ ਕੋਈ ਕੱਲ੍ਹ ਨੂੰ ਦੁੱਖ ਤਕਲੀਫ ਹੈ, ਉਹ ਸਹਾਰਾ ਬਣੂਗਾ। ਕਿਉਂ ਸ਼ਨੀ ਹੁਣ ਖੇਤ ਰਹਿੰਦਾ ਹੈਗਾ, ਹੈਂ, ਕੋਈ ਬਿਮਾਰੀ ਆ ਠਮਾਰੀ ਆ, ਤਾਪ ਸਰਵਾਹ ਗਾ, ਭੱਜ ਕੇ ਡਾਕਟਰ ਨੂੰ ਤਾਂ ਬੁਲਾ ਲਿਆ ਕਰੂ, ਹੈਂ।
ਇਹ ਤਾਂ ਗੱਲ ਹੈਗੀ ਆ ਬਾਪੂ ਜੀ।
ਹਾਂ, ਨਾਲੇ ਤੁਹਾਡਾ ਦੋਨਾਂ ਭੈਣ ਭਰਾਵਾਂ ਦਾ ਜੀ ਲੱਗਿਆ ਰਹੂਗਾ।
ਪਰ ਫਿਰ ਵੀ ਬਾਪੂ ਜੀ ਇਹ ਨਹੀਂ ਪਤਾ ਉਹ ਆਊ ਕਿ ਨਾ। ਤੁਹਾਨੂੰ ਪਤਾ ਅਗਲਾ ਕਹਿ ਦਿੰਦਾ ਭੈਣ ਦੇ ਸਹੁਰੀ ਜਾ ਕੇ ਬਹਿ ਗਿਆ, ਉਹ ਇਹਨਾਂ ਗੱਲਾਂ ਨੂੰ ਬਾਹਲਾ ਸੋਚਦਾ ਗਾ।
ਇਹ ਜਿਹੜੀਆਂ ਗੱਲਾਂ ਸੀ ਨਾ ਪੁੱਤ, ਇਹ ਪਹਿਲਾਂ ਵਾਲੇ ਪੁਰਾਣੇ ਜ਼ਮਾਨੇ ਦੀਆਂ ਸੀਗੀਆਂ। ਜ਼ਮਾਨਾ ਬਹੁਤ ਬਦਲ ਗਿਆ ਹੁਣ, ਹੁਣ ਨਹੀਂ ਕੋਈ ਸੋਚਦਾ। ਅੱਗੇ ਤਾਂ ਕਹਿ ਦਿੰਦੇ ਸੀਗੇ ਸਹੁਰੇ ਘਰ ਜਵਾਈ ਕੁੱਤਾ, ਭੈਣ ਘਰੇ ਭਾਈ ਕੁੱਤਾ। ਇਹ ਪੁਰਾਣੀਆਂ ਕਹਾਵਤਾਂ ਪਹਿਲਾਂ ਵਾਲੀਆਂ, ਹੁਣ ਨਹੀਂ ਕੋਈ ਸਮਝਦਾ।
ਇਹ ਤਾਂ ਗੱਲ ਹੈਗੀ ਆ।
ਹੈਂ?
ਚਲੋ ਕੋਈ ਨਾ ਬਾਪੂ ਜੀ, ਮੈਂ ਕਰਦੀ ਆ ਫੋਨ ਫਿਰ ਉਹਨੂੰ, ਆ ਜਾਊਗਾ।
ਨਾਲੇ ਜੇ ਉੱਥੇ ਰਿਹਾ, ਮੰਡੀਰ ਨਾਲ ਰਲ ਗਿਆ, ਇਹ ਨਹੀਂ ਪਤਾ ਵੀ ਨਸ਼ੇ ਤੇ ਗਿੱਝ ਜੇ।
ਹਾਂ, ਇਹ ਤਾਂ ਗੱਲ ਹੈਗੀ ਆ ਬਾਪੂ ਜੀ।
ਹੈਂ?
ਚਲ ਕੋਈ ਨਾ ਬਾਪੂ ਜੀ, ਮੈਂ ਕਰਦੀ ਆ ਫੋਨ। ਇਹੀ ਤਾਂ ਫਿਕਰ ਹੈਗਾ ਵੀ ਕੋਈ ਇਦਾਂ ਦੀ ਪ੍ਰਾਪਰਟੀ ਵੀ ਹੈ ਨਹੀਂਗੀ ਵੀ ਬੰਦਾ ਕਿੱਥੋਂ ਕਿਵੇਂ ਕੀ ਹੀਲਾ ਕਰੂਗਾ।
ਵੱਡੀ ਗੱਲ ਤਾਂ ਪੁੱਤ ਨਸ਼ੇ ਦੀ ਹੈ। ਹੁਣ ਤੂੰ ਦੇਖ ਲੈ ਵੀ 12-12, 13-13 ਸਾਲ ਦੇ ਮੁੰਡੇ ਕਿੰਨਾ ਕਿੰਨਾ ਨਸ਼ਾ ਕਰੀ ਜਾਂਦੇ ਆ।
ਹਾਂ ਬਾਪੂ ਜੀ, ਇਹ ਤਾਂ ਗੱਲ ਹੈਗੀ ਹੈ।
ਹੈਂ?
ਚਲੋ ਕੋਈ ਨਾ, ਮੈਂ ਫਿਰ ਫੋਨ ਕਰਦੀ ਆ।
ਹਾਂ, ਉਹਨੂੰ ਇੱਥੇ ਬੁਲਾ ਲਾ ਸ਼ੇਰ ਬਣ ਕੇ, ਫੋਨ ਕਰ ਦੇ ਉਹਨੂੰ, ਕਹਿ ਕੁਛ ਨਹੀਂ ਹੁੰਦਾ ਵੀਰੇ, ਕਹਿ ਆ ਜਾ ਤੂੰ ਇੱਥੇ ਕਹਿ।
ਠੀਕ ਹੈ ਬਾਪੂ ਜੀ।
ਹਾਂ, ਠੀਕ ਹੈ ਨਾ?
ਠੀਕ ਹੈ ਬਾਪੂ।
ਹਾਂ, ਜਾ ਕਰ ਲੈ ਕੰਮ ਮੇਰਾ ਸ਼ੇਰ, ਮੈਂ ਪੀਣਾ ਚਾਹ ਉਹਨੇ।
ਸਿਆਪਾ ਖਾਨਾ, ਬਾਂਹ ਜੀ ਨੂੰ ਪਤਾ ਨਹੀਂ ਕੀ ਹੋ ਗਿਆ। ਦੁਬਾਰੇ ਲਾ ਕੇ ਦੇਖਾਂ ਵੀਰੇ ਨੂੰ ਫੋਨ, ਜੇ ਚੱਕ ਲਿਆ। ਇੱਕ ਤਾਂ ਨਾ ਫੋਨ ਨਹੀਂ ਚੱਕਦਾ ਹੁੰਦਾ ਗਾ।
ਹੈਲੋ।
ਹੈਲੋ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ?
ਠੀਕ ਹੈ, ਵਧੀਆ। ਤੇ ਕੀ ਗੱਲ, ਫੋਨ ਨਹੀਂ ਚੱਕਦਾ?
ਉਹ ਕਾਹਨੂੰ ਭੈਣੇ, ਫੋਨ ਕਾਹਨੂੰ, ਉਹ ਕਹਿੰਦਾ ਮੈਂ ਗਿਆ ਹੋਇਆ ਸੀਗਾ, ਯਾਰਾਂ ਦੋਸਤਾਂ ਨਾਲ ਤੁਰੇ ਫਿਰਦੇ ਸੀ, ਹੋਰ ਤਾਂ ਕੁਛ ਨਹੀਂ।
ਨਾ ਯਾਰਾਂ ਦੋਸਤਾਂ ਨਾਲ ਤੁਰਿਆ ਫਿਰ, ਤੈਨੂੰ ਇਹ ਨਹੀਂ ਪਤਾ ਲੱਗਦਾਗਾ ਵੀ ਭੈਣ ਇੰਨੇ ਫੋਨ ਲਾਈ ਜਾਂਦੀ ਹੈ, ਮੈਂ ਫੋਨ ਚੱਕ ਲਾਂ?
ਉਹ ਨਹੀਂ ਬਸ ਕਾਹਨੂੰ, ਫੋਨ ਮੇਰਾ ਪਰੇ ਪਿਆ ਸੀ।
ਲੈ ਆਖੇ ਫੋਨ ਮੇਰਾ ਪਰੇ ਪਿਆ ਸੀ, ਦੰਦ ਕੱਢ ਕੇ ਨਹੀਂ ਨਾ ਸਰਨਾ ਹੈਗਾ। ਤੈਨੂੰ ਪਤਾ ਮੈਨੂੰ ਕਿੰਨੀ ਫਿਕਰ ਹੋਈ ਪਈ ਸੀਗੀ।
ਉਹ ਚੱਲ ਮੈਂ ਮੰਨਦਾ ਗੱਲ, ਫਿਰ ਐਡੀ ਕਿੱਡੀ ਕੁ ਗੱਲ ਹੈਗੀ ਹੁਣ। ਨਹੀਂ ਚੱਕਿਆ।
ਮੈਨੂੰ ਇਹ ਦੱਸ, ਰੋਟੀ ਰੋਟੀ ਖਾਧੀ ਹੈ ਕਿ ਨਹੀਂ?
ਹਾਂ, ਰੋਟੀ ਤਾਂ ਖਾ ਲਈ ਸੀ ਮੈਂ, ਸੋਨੀ ਕਿਆ ਬਣੀ ਉਹ ਖਾ ਲੈਣਾ ਹੁਣ ਰੋਟੀ ਤਾਂ।
ਸੋਨੀ ਕਿਆ ਬੰਨੀ ਹੈ ਰੋਟੀ?
ਹਾਂ।
ਪਹਿਲਾਂ ਤਾਂ ਉੱਧਰ ਜਾਂਦਾ ਨਹੀਂ ਸੀ ਹੁੰਦਾ ਤੂੰ।
ਉਹ ਵਗ ਜਾਈਦਾ ਚਲੋ, ਉਹ ਉਹਦੀ ਮਾਤਾ ਕਹਿੰਦੀ ਕਿ ਵੀ ਪੁੱਤ ਤੂੰ ਕਿੱਥੇ ਇਕੱਲਾ ਜਾਣਾ ਹੈਗਾ, ਕਾਹਨੂੰ ਕਿੱਧਰ ਬਣਾਵੇਂਗਾ ਰੋਟੀਆਂ ਤੂੰ, ਕਹਿੰਦੀ ਦੋ ਰੋਟੀਆਂ ਖਾਣੀਆਂ ਨੇ ਤੂੰ ਇੱਥੇ ਹੀ ਖਾ ਜਾ ਕਰ।
ਮੈਨੂੰ ਸਹੀ ਸਹੀ ਦੱਸ, ਕੋਈ ਲੁਕਾਉਂਦਾ ਤਾਂ ਨਹੀਂ ਮੇਰੇ ਤੋਂ ਕੁਛ, ਜਿਹੜਾ ਇੰਜੇ ਬੋਲੀ ਜਾਂਦਾ, ਫੋਨ ਵੀ ਨਹੀਂ ਚੱਕਦਾ?
ਨਹੀਂ ਨਹੀਂ, ਮੈਂ ਕੀ ਲੁਕਾਉਣਾ, ਤੈਨੂੰ ਕੀ ਸ਼ੱਕ ਪੈ ਗਿਆ?
ਸ਼ੱਕ ਕੀ, ਮੈਨੂੰ ਹੋਰ ਹੀ ਡਰ ਜਿਹਾ ਲੱਗਦਾ।
ਕੀ ਡਰ ਲੱਗਦਾ?
ਤੈਨੂੰ ਵੀ ਪਤਾ ਹੀ ਹੈ ਮੈਂ ਤੇਰੀ ਭੈਣ ਆਗੀ, ਵੀ ਪਹਿਲਾਂ ਤੈਨੂੰ ਕਿੰਨੇ ਸਵਾਲ ਜਵਾਬ ਕਰਦੀ ਸੀ। ਕੱਲਾ ਕਹਿ ਰਿਹਾ ਮੇਰੇ ਭਰਾਂਗਾ ਤੂੰ।
ਉਹ ਤਾਂ ਠੀਕ ਆ, ਉਹ ਤਾਂ ਮੈਂ ਤੇਰੀ ਗੱਲ ਮੰਨਦਾ, ਮੈਨੂੰ ਐਂ ਤਾਂ ਦੱਸ ਵੀ ਤੈਨੂੰ ਕੀ ਲੱਗਦਾ, ਮੈਨੂੰ ਕਿਹੜਾ ਕੋਈ ਉਹ ਦੱਸ।
ਬਾਲਾ ਨਾ ਮੰਡੀਰ ਜੀ ਚ ਨਾ ਰਿਹਾ ਕਰ, ਨਾਲੇ ਸੁੱਖੇ ਵਰਗਾ ਨਾਲ ਤਾਂ ਬਿਲਕੁਲ ਵੀ ਨਹੀਂ ਰਲਣਾ ਹੈਗਾ ਤੂੰ।
ਉਹ ਨਹੀਂ, ਉਹਨਾਂ ਨਾਲ ਕਦੋਂ ਗੱਲ ਨਾ, ਮੈਂ ਤੇ ਸੋਨੀ ਸੋਨੀ ਨਾਲ ਹੀ ਹੁੰਦਾ, ਮੈਂ ਤਾਂ ਸੋਨੀ ਸੋਨੀ ਵਰਗੇ ਹੁੰਦੇ ਸਾਰੇ।
ਤੂੰ ਫਿਰ ਮੈਨੂੰ ਸੋਨੀ ਨਾਲ ਗੱਲ ਕਰਾਈ ਚੰਗਾ, ਮੈਂ ਉਹਦੇ ਨਾਲ ਗੱਲ ਕਰਨੀ ਆ।
ਹੁਣ ਤਾਂ ਹੈ ਨਹੀਂਗਾ ਮੇਰੇ ਕੋਲੇ।
ਲੈ ਹੁਣ ਹੈ ਨਹੀਂ ਤੇਰੇ ਕੋਲ ਹੈ?
ਹੂੰ।
ਕਿਉਂ, ਕਿੱਥੇ ਗਿਆ?
ਉਹ ਘਰੇ ਗਿਆ ਹੋਇਆ ਹੈਗਾ ਸੀ, ਇੱਧਰ ਬੈਠੇ ਸੀ, ਉਹ ਤੇ ਆਪਣੇ ਖੂਹ ਵਾਲਾ ਥੜਾ ਨਹੀਂ ਹੈਗਾ ਉੱਥੇ ਬੈਠੇ ਸੀ।
ਕਿਹਦੇ ਨਾਲ ਬੈਠਾ ਤੂੰ? ਉਸੇ ਨਾਲ ਹੀ ਗੱਲ ਕਰਾ ਦੇ ਲੈ।
ਹੁਣ ਤਾਂ ਮੈਂ ਇਕੱਲਾ ਹੀ ਬੈਠਾ, ਇੱਥੇ ਕੋਈ ਨਹੀਂ ਹੈਗਾ।
ਪਹਿਲਾਂ ਤਾਂ ਕਹਿੰਦਾ ਅਸੀਂ ਇੱਧਰ ਬੈਠੇ ਆ।
ਨਹੀਂ, ਉਹ ਮੈਂ ਇਕੱਲਾ ਬੈਠਾ ਗਾ, ਹੋਰ ਤਾਂ ਹੋਣਾ ਕੋਈ ਨਾਲ ਕੋਈ।
ਮੇਰੀ ਗੱਲ ਸੁਣ ਲੈ, ਅਲਝਾਈ ਜੇ ਨਾ ਜਿਆ, ਜੇ ਕੋਈ ਗੱਲ ਆ ਤਾਂ ਮੈਨੂੰ ਸਾਫ਼-ਸਾਫ਼ ਦੱਸ ਦੇ, ਮੇਰਾ ਦਿਲ ਕਾਹਲਾ ਪਈ ਜਾਂਦਾ ਹੈਗਾ।
ਹੂੰ। ਨਹੀਂ, ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਐਵੇਂ ਬਿਨਾਂ ਗੱਲ ਤੋਂ ਫਿਕਰ ਕਰੀ ਜਾਂਦੀ ਰਹਿੰਦੀ ਆਪਣੇ, ਤੈਨੂੰ ਪਤਾ ਤਾਂ ਹੈਗਾ ਪਹਿਲਾਂ ਮੈਂ ਕਿੰਨਾ ਕੁ ਉਹ ਕਰਦਾ ਹੁੰਦਾ ਸੀ।
ਚੱਲ ਮੇਰੀ ਗੱਲ ਸੁਣ, ਮੈਂ ਇੱਥੇ ਮੇਰੇ ਸਹੁਰਿਆਂ ਨਾਲ ਗੱਲ ਕਰ ਲਈਏ, ਤੂੰ ਇੱਥੇ ਆ ਜਾ ਮੇਰੇ ਕੋਲ।
ਹੂੰ। ਕਿੱਥੇ? ਇੱਥੇ ਤੇਰੇ ਸਹੁਰੀ?
ਲੈ, ਹੋਰ ਹੋਰ ਕਿਤੇ ਸਹੁਰੀ ਜਾਣਾ, ਆਪਦੇ ਵਗ ਜਾ।
ਆਪਦੇ ਮੇਰੇ ਹੁੰਦੇ ਫਿਰ ਗੱਲਾਂ ਕਾਹਦੀਆਂ ਸੀ?
ਤੂੰ ਮੇਰੇ ਸਹੁਰੀ ਆ ਜਾ, ਤੂੰ ਇੱਥੇ ਨਾਲੇ ਕੰਮ ਧੰਦਾ ਮੇਰੇ ਨਾਲ ਕਰਾ ਦਿਆ ਕਰੀ ਤੇ ਇੱਥੇ ਨਾਲੇ ਤੈਨੂੰ ਸੌਖਾ ਹੋ ਜਾਊਗਾ।
ਉਹ ਮੈਂ ਇੱਥੇ ਕੀ ਕਰੂੰਗਾ? ਉੱਥੇ ਉਹ ਲੋਕਾਂ ਦੀਆਂ ਕਹਾਵਤਾਂ ਤੂੰ ਤਾਂ ਸੱਚ ਕਰਨ ਤੇ ਤੂੰ ਨਹੀਂ ਅਗਲਾ ਉਹ ਕਹਿੰਦਾ ਉਹ ਕੁੱਤਾ ਬਿੱਲਾ ਪਤਾ ਨਹੀਂ ਸਹੁਰਿਆਂ ਘਰੇ ਜਮਾਈ ਪਤਾ ਨਹੀਂ ਕਿਵੇਂ।
ਉਹ ਤਾਂ ਸਹੁਰੇ ਘਰੇ ਹੁੰਦਾਗਾ, ਭੈਣ ਕਰੇ ਭਾਈ ਕਹਿੰਦੇ ਹੁੰਦੇ, ਚੱਲ ਕੋਈ ਨਾ, ਤੂੰ ਕੁੱਤਾ ਹੀ ਸਹੀ, ਕੋਈ ਨਾ ਕਹਿ, ਕੋਈ ਨਾ।
ਹਾਂ। ਫਿਰ ਆਹੋ, ਤੂੰ ਮੈਨੂੰ ਹੁਣ ਕੌਲੇ ਨਾ ਬਹਾ ਦੀ ਉੱਥੇ ਬੰਨ ਕੇ।
ਆਖ ਕੌਲੇ ਨਾ ਬਹਾ ਦੇ। ਮੇਰੀ ਗੱਲ ਸੁਣ, ਇੱਥੇ ਗਲੀਆਂ 'ਚ ਤਾਂ ਤੂੰ ਧੱਕੇ ਖਾਂਦਾ ਫਿਰੇਂਗਾ, ਤੂੰ ਭੈਣ ਦੀ ਸੁਣ ਨਹੀਂ ਸਕਦਾ ਹੈ?
ਉਹ ਇੱਥੇ ਤਾਂ ਹੁਣ ਆਪਦਾ ਘਰ ਆ, ਇੱਥੇ ਆਪਦਾ ਪਿੰਡ ਆ, ਹੁਣ ਮੈਂ ਕਿਸੇ ਪਾਸੇ ਕਿਸੇ ਦੀ ਝੜਕ ਤਾਂ ਨਹੀਂ ਚੱਲਣੀ ਪੈਂਦੀ ਮੈਨੂੰ।
ਇੱਥੇ ਤੇਰੇ ਕੋਈ ਨਹੀਂ ਗੋਲਾ ਮਾਰਦਾ, ਤੂੰ ਚੁੱਪ ਕਰਕੇ ਆ ਜਾ। ਮੇਰੀ ਗੱਲ ਸੁਣ ਲੈ, ਮੇਰਾ ਦਿਮਾਗ ਫਿਰਿਆ ਪਿਆਗਾ।
ਤੇਰਾ ਤਾਂ ਊਂ ਹੀ ਦਿਮਾਗ ਫਿਰਿਆ ਰਹਿੰਦਾ ਬਿਨਾਂ ਗੱਲ ਤੋਂ।
ਚੱਲ ਤੂੰ ਮੈਨੂੰ ਐਂ ਦੱਸ, ਤੂੰ ਆਏਗਾ ਕਦੋਂ ਮੇਰੇ ਕੋਲ?
ਮੈਂ ਦੇਖੂੰਗਾ, ਜਦੋਂ ਮੇਰਾ ਟਾਈਮ ਜਿਹਾ ਲੱਗਿਆ ਉਦੋਂ ਆਊਂਗਾ।
ਦੇਖੂੰਗਾ ਨਹੀਂ, ਅੱਜ ਆਥਣ ਤੱਕ ਮੇਰੇ ਕੋਲ ਆ ਜਾ ਚੁੱਪ ਕਰਕੇ।
ਲੈ ਆਥਣ ਤੱਕ ਅਸੀਂ ਮੈਂ ਤੇ ਸੋਨੀ ਨੇ ਜਾ ਕੇ ਆਉਣਾਗਾ ਕਿਤੇ।
ਕਿਤੇ ਨਹੀਂ ਜਾਣਾ, ਤੂੰ ਮੇਰੇ ਕੋਲ ਆ ਜਾ ਚੁੱਪ ਕਰਕੇ।
ਆਏ ਮੈਨੂੰ ਨੀ ਪਤਾ।
ਆਏ ਓਏ, ਮੇਰੀ ਗੱਲ ਸੁਣ ਲੈ, ਬਾਲਾ ਤੂੰ ਪ੍ਰਧਾਨ ਜਾਨਾ ਬਣਿਆ ਕਰ, ਠੀਕ ਹੈ? ਵੱਡੀ ਹੈ ਮੈਂ ਤੇਰੇ ਤੋਂ, ਇੱਥੇ ਆ ਜਾ ਮੇਰੇ ਕੋਲ, ਮੇਰੇ ਸੌਰੀ।
ਆਹੋ, ਵੱਡੀਆਂ ਤਾਂ ਹੀ ਤਾਂ ਫਾਇਦਾ ਉਠਾਉਣੀ ਆ ਵੱਡੀ ਹੋਣ ਦਾ।
ਤੂੰ ਕੋਈ ਨਾ ਕੁਛ ਮਰਜ਼ੀ ਬੋਲੀ ਜਾ, ਤੂੰ ਮੇਰੇ ਕੋਲ ਆ ਜਾ ਚੁੱਪ ਕਰਕੇ।
ਚੱਲ।
ਚੰਗਾ।
ਠੀਕ ਆ, ਚੰਗਾ ਫਿਰ।
ਹੱਦ ਹੋ ਗਈ ਹੈਗੀ ਜਵਾਕ ਜੇ ਦੀ, ਲੈ ਗੱਲ ਹੀ ਨਹੀਂ ਸੁਣਦਾ ਪਿਆਗਾ। ਵੀ ਬੰਦਾ ਭੈਣ ਭਾਈ ਨਾਲ ਤਾਂ ਗੱਲ ਕਰ ਹੀ ਸਕਦਾ, ਕਿਵੇਂ ਟਲਦਾਗਾ। ਇਹ ਪੱਕਾ ਕਿਸੇ ਪੁੱਠੇ ਸਿੱਧੇ ਕੰਮ 'ਚ ਫਸਿਆ ਹੋਇਆ ਹੋਊਗਾ। ਕੋਈ ਨਾ, ਆਉਣ ਦੇ, ਇੱਥੇ ਖਿੱਚੂ ਆਏ ਦੇ ਕੰਨ। ਓਹੋ, ਇੰਨੀ ਗਰਮੀ ਹੈਗੀ ਰਸੋਈ 'ਚ ਤਾਂ। ਕੱਪੜਾ ਜਾ ਕਿੱਧਰ ਗਿਆ, ਢੱਕ ਹੀ ਦਿੰਦੀ, ਲਿਆਵਾਂ ਚੱਕ ਕੇ। ਹਾਏ ਹਾਏ।